ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਹੈ ਤੁਹਾਨੂੰ ਕਹਾਣੀ ਬਹੁਤ ਪਸੰਦ ਆਵੇਗੀ। ਦੀਪੀ ਦੀ ਵੱਡੀ ਭਾਬੀ ਦੀਪੀ ਦੀ ਛੋਟੀ ਭਾਬੀ ਨਾਲ ਦੀਪੀ ਦੇ ਵਿਰੁੱਧ ਗੱਲਾਂ ਕਰ ਰਹੀ ਸੀ। ਉਸਨੇ ਜਦੋਂ ਆਪਣੇ ਕੰਨੀਂ ਸੁਣਿਆ ਤਾਂ ਉਸ ਦੀ ਹੈਰਾਨੀ ਦੀ ਹੱਦ ਨਾ ਰਹੀ। ਉਸ ਦੀ ਮਾਂ ਵਰਗੀ ਭਾਬੀ ਵੀ ਉਸ ਦੇ ਵਿਰੁੱਧ ਗੱਲਾਂ ਕਰਦੀ ਹੈ। ਉਹਨਾਂ ਦੀਆਂ ਗੱਲਾਂ ਸੁਣ ਕੇ ਦੀਪੀ ਭੁੱਬਾਂ ਮਾਰ ਕੇ ਰੋਣ ਲੱਗ ਪਈ। ਚੁੱਪਚਾਪ ਬੈਗ ਚੁੱਕ ਕੇ। ਦੀਪੀ ਦੋ ਭਰਾਵਾਂ ਦੀ ਇਕੱਲੀ ਭੈਣ ਸੀ। ਉਹ ਆਪਣੇ ਭਰਾਵਾਂ ਅਤੇ ਆਪਣੇ ਮਾਤਾ-ਪਿਤਾ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਆਪਣੀ ਮਾਂ ਵਿੱਚ ਤਾਂ ਉਸਦੀ ਜਾਨ ਹੀ ਵੱਸਦੀ ਸੀ। ਮਾਂ ਥੋੜ੍ਹਾ ਜਿਹਾ ਵੀ ਅੱਖਾਂ ਤੋਂ ਪਰੇ ਹੋ ਜਾਂਦੀ ਤਾਂ ਉਸਦਾ ਘਰੇ ਦਿਲ ਨਾ ਲੱਗਦਾ। ਦੀਪੀ ਦੇ ਦੋਨੇ ਭਰਾ ਦੀਪੀ ਤੋਂ ਵੱਡੇ ਸਨ। ਉਹ ਵੀ ਉਸਨੂੰ ਬਹੁਤ ਲਾਡ ਪਿਆਰ ਕਰਦੇ। ਉਸ ਦੇ ਮੂੰਹੋਂ ਕੱਢੀ ਹਰ ਗੱਲ ਪੁਗਾਉਂਦੇ। ਦੀਪੀ ਦੇ ਭਰਾਵਾਂ ਦੀ ਪੜ੍ਹਾਈ ਪੂਰੀ ਹੋ ਗਈ ਸੀ। ਦੀਪੀ ਹਜੇ ਪਲੱਸ ਟੂ ਵਿੱਚ ਹੀ ਹੀ ਸੀ ਕਿ ਦੀਪੀ ਦੇ ਦੋਹਾਂ ਭਰਾਵਾਂ ਦਾ ਵਿਆਹ ਹੋ ਗਿਆ। ਭਾਬੀਆਂ ਦੇ ਘਰ ਵਿੱਚ ਆਉਣ ਨਾਲ ਦੀਪੀ ਬਹੁਤ ਖੁਸ਼ ਸੀ। ਉਹ ਆਪਣੀਆਂ ਭਾਬੀਆਂ ਨੂੰ ਬਹੁਤ ਪਿਆਰ ਕਰਦੀ ਸੀ। ਭਾਬੀਆਂ ਵੀ ਉਸ ਨੂੰ ਬਹੁਤ ਪਿਆਰ ਕਰਦੀਆਂ। ਉਹ ਤਿੰਨੋਂ ਸਹੇਲੀਆਂ ਵਾਂਗ ਰਹਿੰਦੀਆਂ। ਭਰਾਵਾਂ ਦੇ ਵਿਆਹ ਨੂੰ ਇੱਕ ਸਾਲ ਹੋਇਆ ਸੀ ਕਿ ਦੀਪੀ ਦਾ ਮਾਮਾ ਆ ਕੇ ਕਹਿਣ ਲੱਗਾ, ਹੁਣ ਦੀਪੀ ਲਈ ਵੀ ਆਪਾਂ ਕੋਈ ਮੁੰਡਾ ਲੱਭ ਲਈਏ ਤੇ ਇਸ ਦਾ ਵਿਆਹ ਕਰ ਦਈਏ। ਦੀਪੀ ਰੌਲਾ ਪਾਉਣ ਲੱਗ ਪਈ। ਕਹਿਣ ਲੱਗੀ, ਮੈਂ ਬੀ ਐੱਸ ਸੀ ਦੀ ਪੜ੍ਹਾਈ ਕਰਨੀ ਹੈ, ਉਸ ਤੋਂ ਬਾਅਦ ਵਿਆਹ ਕਰਵਾਵਾਂਗੀ। ਦੀਪੀ ਦਾ ਭਰਾ ਤੇ ਪਿਓ ਕਹਿਣ ਲੱਗੇ, ਠੀਕ ਹੈ, ਤੂੰ ਪੜ੍ਹ ਲੈ। ਤਿੰਨ ਸਾਲ ਬਾਅਦ ਦੀਪੀ ਦੀ ਪੜ੍ਹਾਈ ਪੂਰੀ ਹੋ ਗਈ। ਦੀਪੀ ਲਈ ਇੱਕ ਵਧੀਆ ਰਿਸ਼ਤਾ ਲੱਭ ਗਿਆ। ਮੁੰਡਾ ਟੀਚਰ ਸੀ। ਉਸ ਦਾ ਪਿਓ ਫੌਜ ਵਿੱਚੋਂ ਰਿਟਾਇਰ ਹੋ ਕੇ ਆਇਆ ਸੀ। ਦਸ ਕਿੱਲੇ ਜ਼ਮੀਨ ਦੇ ਸਨ। ਦੀਪੀ ਦੇ ਪਿਓ ਨੇ ਦੀਪੀ ਦੇ ਵਿਆਹ 'ਤੇ ਦਿਲ ਖੋਲ੍ਹ ਕੇ ਖਰਚਾ ਕੀਤਾ। ਦੀਪੀ ਦਾ ਵਿਆਹ ਪੂਰੀ ਧੂਮ-ਧਾਮ ਨਾਲ ਕੀਤਾ। ਦੀਪੀ ਦਾ ਸਹੁਰਾ ਪਰਿਵਾਰ ਬਹੁਤ ਚੰਗਾ ਸੀ, ਪਰ ਦੀਪੀ ਦੇ ਦਿਲ ਵਿੱਚ ਇਹ ਪਤਾ ਨਹੀਂ ਕਿਉਂ ਵਹਿਮ ਸੀ ਕਿ ਸੱਸ ਕਦੇ ਮਾਂ ਨਹੀਂ ਬਣ ਸਕਦੀ। ਇਸ ਕਰਕੇ ਉਹ ਆਪਣੇ ਪੇਕਿਆਂ ਵਿੱਚ ਹੀ ਜ਼ਿਆਦਾ ਖਿਆਲ ਰੱਖਦੀ ਸੀ। ਉਸ ਨੂੰ ਬਹੁਤ ਸੱਸ ਤਾਂ ਪਿਆਰ ਕਰਦੀ ਸੀ, ਵੰਨ ਸਵੰਨੀਆਂ ਚੀਜ਼ਾਂ ਲਿਆ ਕੇ ਦਿੰਦੀ ਸੀ, ਉਸ ਦੀਆਂ ਰੀਝਾਂ ਪੂਰੀਆਂ ਕਰਦੀ, ਪਰ ਫਿਰ ਵੀ ਦੀਪੀ ਆਪਣੇ ਪੇਕੇ ਘਰ ਜਾਣ ਨੂੰ ਤਾਂਘਦੀ ਰਹਿੰਦੀ। ਹਰ ਪੰਦਰਾਂ ਦਿਨ ਬਾਅਦ ਉਸ ਦਾ ਪੇਕੇ ਘਰ ਦਾ ਗੇੜਾ ਹੁੰਦਾ ਸੀ। ਦੀਪੀ ਦਾ ਸਹੁਰਾ ਕਈ ਵਾਰੀ ਕਹਿ ਦਿੰਦਾ ਕਿ ਬੇਟਾ, ਪੇਕਿਆਂ ਘਰ ਵਿੱਚ ਵਿਆਹ ਤੋਂ ਬਾਅਦ ਮੋਹ ਇੰਨਾ ਨਹੀਂ ਰੱਖੀਦਾ। ਇਹ ਸੁਣਨ ਵਿੱਚ ਆਇਆ ਹੈ ਕਿ ਪੇਕੇ ਘਰ ਵਿੱਚ ਧੀ ਜ਼ਿਆਦਾ ਮੋਹ ਰੱਖੇ ਤਾਂ ਸਹੁਰਾ ਘਰ ਉਸ ਚੱਜਦੇ ਢੰਗ ਨਾਲ ਨਹੀਂ ਚਲਾ ਸਕਦੀ, ਉਸਦੀ ਪੇਕਿਆਂ ਦੇ ਘਰ ਵਿੱਚ ਵੀ ਬੇਕਦਰੀ ਹੋ ਜਾਂਦੀ ਹੈ।
ਦੀਪੀ ਕਹਿੰਦੀ, ਡੈਡੀ ਜੀ, ਤੁਸੀਂ ਭੁੱਲ ਜਾਓ, ਮੇਕੇ ਘਰ ਮੇਰੀ ਬੇਕਦਰੀ ਕਦੇ ਨਹੀਂ ਹੋਵੇਗੀ। ਮੇਰੇ ਭਰਾ ਭਾਬੀਆਂ ਮੈਨੂੰ ਬਹੁਤ ਪਿਆਰ ਕਰਦੇ ਨੇ। ਦੀਪੀ ਦੀ ਸੱਸ ਹੱਸ ਕੇ ਕਹਿਣ ਲੱਗੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਹਜੇ ਨਿਆਣੀ ਹੈ, ਬੱਚੇ ਹੋ ਜਾਣਗੇ, ਹੌਲੀ ਹੌਲੀ ਇਹਦਾ ਘਰ ਅਤੇ ਬੱਚਿਆਂ ਨਾਲ ਮੋਹ ਪੈ ਜਾਵੇਗਾ, ਪੇਕੇ ਘਰ ਨਾਲੋਂ ਆਪਣੇ ਆਪ ਮੋਹ ਘੱਟ ਜਾਵੇਗਾ। ਤੇ ਆਪਣੀ ਚਾਲ ਚੱਲਦਾ ਗਿਆ ਸਮਾਂ। ਦੀਪੀ ਦੇ ਵਿਆਹ ਨੂੰ ਪੰਜ ਸਾਲ ਹੋ ਚੁੱਕੇ ਸਨ। ਦੀਪੀ ਦੇ ਦੋ ਬੱਚੇ ਵੀ ਹੋ ਗਏ, ਪਰ ਦੀਪੀ ਦਾ ਆਪਣੇ ਪੇਕੇ ਘਰ ਉਹੀ ਪੰਦਰਾਂ ਦਿਨਾਂ ਬਾਅਦ ਗੇੜਾ ਰਿਹਾ। ਇੱਕ ਦਿਨ ਸਵੇਰੇ ਸਵੇਰੇ ਫੋਨ ਆਇਆ ਕਿ ਦੀਪੀ ਦੀ ਮੰਮੀ ਨੂੰ ਰਾਤੀ ਹਾਰਟ ਅਟੈਕ ਹੋ ਗਿਆ ਹੈ ਅਤੇ ਉਸ ਦੀ ਮੌਤ ਹੋ ਗਈ ਹੈ। ਇਹ ਸੁਣ ਕੇ ਦੀਪੀ ਪਾਗਲਾਂ ਵਾਂਗ ਰੋਣ ਲੱਗ ਪਈ। ਉਸ ਦੀ ਸੱਸ ਤੇ ਉਸ ਦਾ ਪਤੀ ਉਸ ਨੂੰ ਉਸ ਦੇ ਪੇਕੇ ਘਰ ਲੈ ਗਏ। ਪੇਕੇ ਘਰ ਜਾ ਕੇ ਵੀ ਉਹ ਬਹੁਤ ਰੋਈ। ਉਸ ਦੀ ਵੱਡੀ ਭਾਬੀ ਨੇ ਉਸ ਨੂੰ ਆਪਣੀ ਬੁੱਕਲ ਵਿੱਚ ਲਿਆ ਤੇ ਕਹਿਣ ਲੱਗੀ, ਮੈਂ ਤੈਨੂੰ ਮਾਂ ਦੀ ਘਾਟ ਕਦੇ ਵੀ ਮਹਿਸੂਸ ਨਹੀਂ ਹੋਣ ਦੇਵਾਂਗੀ। ਭਾਬੀ ਦੇ ਮੂੰਹੋਂ ਇਹ ਗੱਲ ਸੁਣ ਕੇ ਦੀਪੀ ਦੇ ਮਨ ਨੂੰ ਕੁਝ ਤਸੱਲੀ ਹੋਈ। ਮਾਂ ਦੇ ਭੋਗ ਤੱਕ ਪੂਰੇ ਦਸ ਦਿਨ ਦੀਪੀ ਆਪਣੇ ਪੇਕੇ ਘਰ ਹੀ ਰਹੀ ਅਤੇ ਭੋਗ ਤੋਂ ਬਾਅਦ ਸਹੁਰੇ ਘਰ ਆ ਗਈ ਤੇ ਫਿਰ ਉਹੀ ਕੰਮ, ਪੰਦਰਾਂ ਦਿਨਾਂ ਬਾਅਦ ਫਿਰ ਪੇਕੇ ਗਈ, ਦੋ ਚਾਰ ਦਿਨ ਲਾ ਕੇ ਸਹੁਰੇ ਆ ਗਈ, ਫਿਰ ਇੱਕ ਮਹੀਨੇ ਬਾਅਦ ਪੇਕੇ ਚਲੀ ਗਈ। ਇੱਕ ਹਫ਼ਤਾ ਉੱਥੇ ਰਹਿਣ ਵਾਸਤੇ ਕਹਿ ਕੇ ਗਈ ਸੀ। ਅੱਜ ਉਸ ਦੀ ਸੱਸ ਨੇ ਉਸ ਨੂੰ ਜਾਣ ਲੱਗਿਆਂ ਕਿਹਾ ਸੀ ਕਿ ਬੇਟਾ, ਉਸ ਘਰ ਵਿੱਚ ਤੇਰੀ ਮਾਂ ਨਹੀਂ ਹੈ, ਤੂੰ ਪੇਕੇ ਘਰ ਘੱਟ ਚੱਕਰ ਲਾਇਆ ਕਰ। ਪਰ ਦੀਪੀ ਕਹਿਣ ਲੱਗੀ, ਕੀ ਹੋਇਆ ਜੇ ਮਾਂ ਨਹੀਂ ਹੈ, ਮੇਰੇ ਭਰਾ ਭਾਬੀਆਂ ਮੇਰਾ ਬਹੁਤ ਮੋਹ ਕਰਦੇ ਨੇ, ਐਵੇਂ ਹੀ ਜਾਇਆ ਕਰੂੰ ਮੈਂ ਤਾਂ। ਦੀਪੀ ਆਪਣੀ ਸੱਸ ਨੂੰ ਰੁੱਖੇ ਜਿਹੇ ਲਹਿਜੇ ਨਾਲ ਕਹਿਣ ਲੱਗੀ ਕਿ ਤੇ ਆਪਣੇ ਪੇਕੇ ਘਰ ਚਲੀ ਗਈ। ਪੇਕੇ ਘਰ ਜਾ ਕੇ ਜਦੋਂ ਦੋ ਦਿਨ ਉੱਥੇ ਰਹਿਣ ਤੋਂ ਬਾਅਦ ਤੀਸਰੇ ਦਿਨ ਦੀਪੀ ਆਪਣੇ ਚਾਚੇ ਕੇ ਘਰੋਂ ਵਾਪਸ ਆ ਰਹੀ ਸੀ ਤਾਂ ਉਸ ਦੀਆਂ ਭਰਜਾਈਆਂ ਨੇ ਉਸ ਨੂੰ ਨਾ ਦੇਖਿਆ ਤੇ ਆਪਸ ਵਿੱਚ ਗੱਲਾਂ ਕਰ ਰਹੀਆਂ ਸਨ। ਵੱਡੀ ਭਾਬੀ, ਜਿਸ ਨੂੰ ਦੀਪੀ ਆਪਣੀ ਮਾਂ ਹੀ ਸਮਝਦੀ ਸੀ, ਛੋਟੀ ਨੂੰ ਕਹਿ ਰਹੀ ਸੀ, ਦੀਪੀ ਦਾ ਕੰਮ ਚੰਗਾ ਨਹੀਂ ਹੈ, ਤੀਜੇ ਕੁ ਦਿਨ ਆ ਜਾਂਦੀ ਹੈ ਮੂੰਹ ਚੁੱਕ ਕੇ। ਹੋਇਆ ਕਿਤੇ ਚਾਰ ਛੇ ਮਹੀਨੇ ਬਾਅਦ ਚੱਕਰ ਲਾ ਆਇਆ, ਨਾਲੇ ਇਹਨੂੰ ਪੁੱਛੇ ਹੁਣ ਕਿਹੜਾ ਇਹਦੀ ਇੱਥੇ ਮਾਂ ਬੈਠੀ ਆ ਜਿਹੜਾ ਤੀਜੇ ਕੁ ਦਿਨ ਆ ਜਾਂਦੀ ਹੈ ਤੇ ਸਾਡਾ ਖਰਚਾ ਕਰਾਉਣ ਨੂੰ। ਇਹਦੀ ਸੱਸ ਵੀ ਇਹਨੂੰ ਨਹੀਂ ਟੋਕਦੀ। ਛੋਟੀ ਕਹਿਣ ਲੱਗੀ, ਕੀ ਪਤਾ ਭੈਣੇ, ਸੱਸ ਦਾ ਕਹਿਣਾ ਹੀ ਨਾ ਮੰਨਦੀ ਹੋਵੇ।
ਪਰ ਇਸ ਦਾ ਇੰਨਾ ਜਲਦੀ ਇੱਥੇ ਆਉਣਾ ਮੈਨੂੰ ਤਾਂ ਚੰਗਾ ਨਹੀਂ ਲੱਗਦਾ। ਦੀਪੀ ਨੇ ਆਪਣੀ ਭਾਬੀ ਦੀਆਂ ਗੱਲਾਂ ਸੁਣ ਕੇ ਦੀਪੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਉਸਨੇ ਆਪਣੀਆਂ ਭੁੱਬਾਂ ਨਿਕਲਣ ਤੋਂ ਬੜੀ ਮੁਸ਼ਕਿਲ ਨਾਲ ਰੋਕੀਆਂ। ਪੁੱਠੇ ਪੈਰੀਂ ਚਾਚੇ ਕੇ ਘਰ ਵਾਪਸ ਚਲੀ ਗਈ। ਪਰ ਉਸ ਦੀਆਂ ਭਾਬੀਆਂ ਨੂੰ ਇਸ ਗੱਲ ਦੀ ਭਿਣਕ ਵੀ ਨਾ ਲੱਗੀ ਕਿ ਦੀਪੀ ਨੇ ਸਭ ਕੁਝ ਸੁਣ ਲਿਆ ਹੈ ਅਤੇ ਉਸਨੇ ਸਾਰੀ ਗੱਲ ਆਪਣੀ ਚਾਚੀ ਨੂੰ ਦੱਸੀ। ਤਾਂ ਉਸਦੀ ਚਾਚੀ ਕਹਿਣ ਲੱਗੀ, ਧੀਏ, ਮੇਰੇ ਕੋਲ ਵੀ ਇਹ ਗੱਲਾਂ ਕਰਦੀਆਂ ਹੁੰਦੀਆਂ ਭਾਬੀਆਂ ਤੇਰੀਆਂ, ਕਈ ਵਾਰ ਕਹਿ ਚੁੱਕੀਆਂ ਹਨ। ਮੈਂ ਇਹੋ ਸੋਚ ਕੇ ਚੁੱਪ ਕਰ ਜਾਂਦੀ ਹਾਂ, ਤੈਨੂੰ ਨਹੀਂ ਦੱਸਦੀ ਕਿ ਤੂੰ ਸੋਚੇਂਗੀ ਕਿ ਚਾਚੀ ਮੇਰੇ ਭਾਬੀਆਂ ਨਾਲੋਂ ਮੇਰਾ ਅਜਿਹੀਆਂ ਗੱਲਾਂ ਕਰਕੇ ਫਰਕ ਪਵਾ ਰਹੀ ਹੈ। ਚਲੋ ਚੰਗਾ ਹੋਇਆ ਕਿ ਤੂੰ ਆਪਣੇ ਕੰਨੀਂ ਸੁਣ ਲਈਆਂ। ਦੀਪੀ ਕਹਿਣ ਲੱਗੀ, ਚਾਚੀ ਜੀ, ਤੁਸੀਂ ਮੈਨੂੰ ਪਹਿਲਾਂ ਹੀ ਇਹ ਗੱਲ ਦੱਸ ਦੇਣੀ ਸੀ। ਦੀਪੀ ਆਪਣੇ ਘਰ ਆ ਗਈ ਤੇ ਉਸਨੇ ਕੱਪੜਿਆਂ ਵਾਲਾ ਬੈਗ ਚੁੱਕਿਆ, ਕਹਿਣ ਲੱਗੀ, ਚੰਗਾ ਭਾਬੀ, ਹੁਣ ਮੈਂ ਚੱਲਦੀ ਹਾਂ। ਹੁਣ ਕਿਤੇ ਸਾਲ ਛੇ ਮਹੀਨਿਆਂ ਤੋਂ ਗੇੜਾ ਮਾਰਿਆ ਕਰਾਂਗੀ। ਹੁਣ ਪੇਕੇ ਘਰ ਤੋਂ ਆਪਣਾ ਬੈਗ ਚੁੱਕ ਕੇ ਬੂਹੇ ਵੱਲ ਤੁਰੀ ਜਾ ਰਹੀ ਸੀ ਤੇ ਨਾਲ ਹੀ ਉਸਦੇ ਕੰਨਾਂ ਵਿੱਚ ਇਹ ਗੀਤ ਗੂੰਜ ਰਹੇ ਸਨ, ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਇਹ ਗੱਲ ਉਸ ਨੂੰ ਅੱਜ ਸੱਚ ਸਾਬਤ ਹੁੰਦੀ ਦਿਖਾਈ ਦੇ ਰਹੀ ਸੀ। ਸਹੁਰੇ ਘਰ ਆ ਕੇ ਆਪਣੀ ਸੱਸ ਨੂੰ ਗਲਵੱਕੜੀ ਪਾ ਕੇ ਦੀਪੀ ਬਹੁਤ ਉੱਚੀ ਉੱਚੀ ਰੋਈ ਤੇ ਕਹਿਣ ਲੱਗੀ, ਮੰਮੀ, ਤੁਸੀਂ ਮੈਨੂੰ ਬਿਲਕੁਲ ਸੱਚ ਕਿਹਾ ਸੀ ਕਿ ਮਾਂ ਦੇ ਜਾਣ ਤੋਂ ਬਾਅਦ ਮੈਂ ਪੇਕੇ ਘਰ ਘੱਟ ਜਾਇਆ ਕਰਾਂ, ਪਰ ਮੈਂ ਤੁਹਾਡੀ ਗੱਲ ਨਹੀਂ ਮੰਨੀ ਤੇ ਅੱਜ ਮੈਂ ਬਹੁਤ ਪਛਤਾ ਰਹੀ ਹਾਂ। ਮੈਂ ਤੁਹਾਡੀ ਗੱਲ ਮੰਨੀ ਹੁੰਦੀ ਤਾਂ ਮੈਂ ਆਪਣੇ ਭਰਾ ਭਾਬੀਆਂ ਦੇ ਨੱਕੋਂ ਬੁੱਲ੍ਹੋਂ ਨਾ ਲੱਥਦੀ। ਅੱਜ ਮੇਰੀਆਂ ਭਾਬੀਆਂ ਨੇ ਮੇਰੇ ਵਿਰੁੱਧ ਗੱਲਾਂ ਕੀਤੀਆਂ ਤੇ ਮੈਂ ਸੁਣ ਲਈਆਂ, ਮੈਨੂੰ ਬਹੁਤ ਗੁੱਸਾ ਆਇਆ। ਭਾਬੀਆਂ ਕਹਿੰਦੀਆਂ ਕਿ ਚਾਰ ਛੇ ਮਹੀਨੇ ਬਾਅਦ ਚੱਕਰ ਲਾਇਆ ਕਰੇ, ਪਰ ਚਾਰ ਛੇ ਮਹੀਨੇ ਬਾਅਦ ਕੀ, ਹੁਣ ਮੈਂ ਮੁੜ ਕਦੇ ਵੀ ਉਸ ਘਰ ਵਿੱਚ ਪੈਰ ਨਹੀਂ ਪਾਵਾਂਗੀ। ਅਤੇ ਦੀਪੀ ਨਾਲ ਹੀ ਗੁਣਗੁਣਾ ਰਹੀ ਸੀ, ਮਾਂ ਮੈਂ ਮੁੜ ਨਹੀਂ ਪੇਕੇ ਜਾਣਾ, ਪੇਕੇ ਹੁੰਦੇ ਮਾਵਾਂ ਨਾਲ, ਪੇਕੇ ਹੁੰਦੇ ਮਾਵਾਂ ਨਾਲ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਪਰਿਵਾਰਿਕ ਅਤੇ ਸਿੱਖਿਆਦਾਇਕ ਕਹਾਣੀ? ਜੇਕਰ ਕਹਾਣੀ ਵਧੀਆ ਲੱਗੀ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।